ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Dalbir Charkha ਨੇ ਮੁਕੇਰੀਆਂ ਤੋਂ। ਤੁਹਾਨੂੰ ਦੱਸ ਦਈਏ ਕਿ ਹੁਣੇ-ਹੁਣੇ ਬੜੀਆਂ ਹੀ ਮੰਦਭਾਗੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਜਾਲੰਧਰ–ਪਠਾਨਕੋਟ ਨੇਸ਼ਨਲ ਹਾਈਵੇ ਤੇ ਟਾਂਡਾ ਦੇ ਨੇੜੇ ਪਿੰਡ ਮੁਕਲ ਕਲਾਂ ਵਿਖੇ ਅੱਜ ਸਵੇਰੇ ਇੱਕ ਭਿਆਨਕ ਹਾਦਸਾ ਵਾਪਰਿਆ ਹੈ। ਜਲੰਧਰ ਤੋਂ ਪਠਾਨਕੋਟ ਜਾ ਰਹੀ ਇੱਕ ਤੇਜ਼ ਰਫ਼ਤਾਰ ਬੱਸ ਨੇ ਟਰੈਕਟਰ, ਕਾਰ ਅਤੇ ਸਕੂਟੀ ਸਵਾਰ ਨੂੰ ਆਪਣੀ ਚਪੇਟ ਵਿੱਚ ਲੈ ਲਿਆ। ਇਸ ਹਾਦਸੇ ਵਿੱਚ ਟਰੈਕਟਰ ਚਾਲਕ, ਜੋ ਕਿ ਪ੍ਰਵਾਸੀ ਮਜ਼ਦੂਰ ਸੀ, ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਹੋਰ ਚਾਰ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਟਾਂਡਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਡੀਐਸਪੀ ਟਾਂਡਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੱਸ ਬੇਕਾਬੂ ਹੋਣ ਕਾਰਨ ਇਹ ਹਾਦਸਾ ਵਾਪਰਿਆ। ਹਾਦਸੇ ਤੋਂ ਬਾਅਦ ਜੇਸੀਬੀ ਦੀ ਮਦਦ ਨਾਲ ਬੱਸ ਨੂੰ ਹਾਈਵੇ ਤੋਂ ਹਟਾ ਕੇ ਇੱਕ ਪਾਸੇ ਖੜ੍ਹਾ ਕੀਤਾ ਗਿਆ ਹੈ, ਜਿਸ ਨਾਲ ਟ੍ਰੈਫਿਕ ਦੁਬਾਰਾ ਚਾਲੂ ਕਰ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਇਸ ਸੰਬੰਧੀ ਅਗਲੀ ਕਾਰਵਾਈ ਟਾਂਡਾ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜੋ ਵੀ ਦੋਸ਼ੀ ਹੋਵੇਗਾ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਇਹ ਜਾਲੰਧਰ–ਪਠਾਨਕੋਟ ਨੇਸ਼ਨਲ ਹਾਈਵੇ ਤੇ ਟਾਂਡੇ ਦੇ ਨੇੜੇ ਇਹ ਬਹੁਤ ਵੱਡਾ ਤੇ ਭਿਆਨਕ ਹਾਦਸਾ ਹੋਇਆ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਇਹ ਬੱਸ ਸਵਾਰੀਆਂ ਨਾਲ ਭਰੀ ਹੋਈ ਬੜੀ ਹੀ ਸਪੀਡ ਦੇ ਨਾਲ ਆਉਂਦੀ ਹੋਈ ਇੱਕ ਟਰੈਕਟਰ ਤੇ ਇੱਕ ਸਕੂਟੀ ਕਾਰ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦੀ ਹੈ ਤੇ ਬਹੁਤ ਵੱਡਾ ਨੁਕਸਾਨ ਜਿਹੜਾ ਆ ਉਹ ਹੋ ਜਾਂਦਾ ਹੈ। ਇੱਥੇ ਮਰਨ ਵਾਲਿਆਂ ਦੀ ਗਿਣਤੀ ਇੱਕ ਦੱਸੀ ਜਾ ਰਹੀ ਹੈ, ਜੋ ਕਿ ਟਰੈਕਟਰ ਚਾਲਕ ਇੱਕ ਪ੍ਰਵਾਸੀ ਮਜ਼ਦੂਰ ਸੀ ਤੇ ਕੁਝ ਲੋਕਾਂ ਨੂੰ ਜਿਹੜੀ ਏ ਉਹ ਇੰਜਰੀ ਹੋਈ ਹੈ, ਬਾਕੀ ਸਭ ਕੁਝ ਠੀਕ ਠਾਕ ਰਿਹਾ ਤੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਹਸਪੀਟਲ ਟਾਂਡਾ ਦੇ ਵਿੱਚ ਹੀ ਜਿਹੜਾ ਆ ਉਹ ਦਾਖਲ ਕਰਵਾ ਦਿੱਤਾ ਗਿਆ ਆ। ਤੇ ਤਸਵੀਰਾਂ ਦੇਖਦੇ ਪਏ ਹੋ ਤੁਸੀਂ ਕਿੰਨੀਆਂ ਦਿਲ ਦਹਿਲਾਉਣ ਵਾਲੀਆਂ ਨੇ। ਕਰੀਬ ਚਾਰ ਚੀਜ਼ਾਂ ਜਿਹੜੀਆਂ ਨੇ ਆਪਸ ਦੇ ਵਿੱਚ ਇੰਨੀ ਜ਼ਬਰਦਸਤ ਤਰੀਕੇ ਦੇ ਨਾਲ ਟਕਰਾਈਆਂ ਕਿ ਹਾਦਸਾ ਬਹੁਤ ਜ਼ਿਆਦਾ ਖਤਰਨਾਕ ਤੇ ਭਿਆਨਕ ਹੋ ਗਿਆ। ਤਸਵੀਰਾਂ ਦੇਖਦੇ ਪਏ ਹੋ ਤੁਸੀਂ DPC Punjabi ਦੇ ਉੱਤੇ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਇਸ ਚੈਨਲ ਦੇ ਨਾਲ ਜੁੜੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਖਬਰ ਮਿਲ ਸਕੇ ਤੁਹਾਨੂੰ ਬੜੇ ਆਰਾਮ ਦੇ ਨਾਲ। ਧੰਨਵਾਦ।
ਇਹਦੇ ਇੱਕ ਐਕਸੀਡੈਂਟ ਹੋਇਆ ਜਿਹੜਾ ਮੂਨਕਾ ਵਿੱਚ, ਕੀ ਮਾਮਲਾ ਹੈ ਸਾਰਾ ਤੇ ਬਚਾਅ ਸਾਰੇ?
ਇੱਕ ਪੈਰਾਡਾਈਜ਼ ਕੰਪਨੀ ਦੀ ਬੱਸ ਆ ਰਹੀ ਸੀ, ਦਸੂਹੇ ਤੋਂ ਟਾਂਡੇ ਨੂੰ ਜਾ ਰਹੀ ਸੀ। ਜਿਹੜਾ ਕੋਈ ਬਾਰਿਸ਼ ਦੇ ਕਰਕੇ ਸਕਿੱਡ ਹੁੰਦੀ ਹੋਈ, ਜਿਹੜੀ ਕਿ ਇੱਥੇ ਟਰੈਕਟਰ ਖਲੋਤਾ ਸੀ, ਮੂਨਕਾਂ ਤੋਂ ਟਰੈਕਟਰ ਆ ਰਿਹਾ ਸੀ, ਜਿਹਨੂੰ ਅਮਰੀਕ ਸਿੰਘ ਨਾਂ ਦਾ ਮਾਲਕ ਸੀ ਉਸ ਟਰੈਕਟਰ ਦਾ, ਤੇ ਉਹਦਾ ਜਿਹੜਾ ਮਜ਼ਦੂਰ ਸੀਗਾ, ਉਹਦਾ ਡਰਾਈਵਰ ਸੀਗਾ, ਪ੍ਰਵਾਸੀ ਸੀਗਾ ਕੋਈ, ਸ਼ਾਇਦ ਉਹਦਾ ਨਾਂ ਪੁਰਸ਼ੋਤਮ ਦੱਸ ਰਹੇ ਆ, ਉਹ ਚਲਾ ਰਿਹਾ ਸੀਗਾ। ਔਰ ਉਹ ਜਿੱਦਾਂ ਸਕਿੱਡ ਕਰਕੇ ਗੱਡੀ, ਇੱਕ ਨਾਲ ਕਾਰ ਸੀਗੀ, ਕਾਰ ਵੀ ਮੂਨਕਾਂ ਦੀ ਆ, ਇੱਕ ਸਕੂਟਰੀ, ਚਾਰ ਚੀਜ਼ਾਂ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਕੈਜੂਅਲਟੀ ਹੋਈ ਆ। ਜਿਹੜਾ ਪ੍ਰਵਾਸੀ ਡਰਾਈਵਰ ਜਿਹੜਾ ਟਰੈਕਟਰ ਨੂੰ ਚਲਾ ਰਿਹਾ ਸੀ, ਉਹਦੀ ਡੈਥ ਹੋ ਗਈ ਆ ਔਰ ਬਾਕੀ ਚਾਰ ਕੁ ਬੰਦੇ ਜਿਹੜੇ ਉਹ ਸੀਰੀਅਸ ਇੰਜਰਡ ਆ, ਉਹਨਾਂ ਨੂੰ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ। ਬਾਕੀ ਸਾਰਾ ਹੁਣ ਰੋਡ ਨੂੰ ਕਲੀਅਰ ਕਰਕੇ ਤੇ ਟ੍ਰੈਫਿਕ ਜਿਹੜੀ ਉਹ ਨਿਰੰਤਰ ਚਾਲੂ ਕਰ ਦਿੱਤਾ।
ਕਿੰਨੀਆਂ ਕੁ ਸਵਾਰੀਆਂ ਸੀ ਬੱਸ ਦੇ ਵਿੱਚ?
ਬੱਸ ਆਲਮੋਸਟ ਇਹਨਾਂ ਦੀ ਫੁੱਲ ਹੀ ਹੁੰਦੀ ਆ ਜੀ, ਸਵੇਰ ਵਾਲੀਆਂ ਸਵਾਰੀਆਂ ਜਿਹੜੀਆਂ ਕਾਫੀ ਇਹਨਾਂ ਦਾ, ਪਰ ਕੋਈ ਸੀਰੀਅਸ ਇੰਜਰਡ ਨਹੀਂ ਹੋਇਆ। ਇੱਕ ਜਿਹਦੀ ਸਕੂਟਰੀ ਆ ਜਿਹੜਾ ਬੰਦੇ ਦੀ ਆ, ਉਹਦੀ ਲੱਤ ਫ੍ਰੈਕਚਰ ਹੋਈ ਆ, ਉਹ ਹਸਪੀਟਲ ਵੇਵ ਹਸਪੀਟਲ ਉਹ ਐਡਮਿਟ ਹੈ। ਬਾਕੀ ਠੀਕ ਹੈ ਸਰ, thank you.